ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਜਨਮ Katha Shri Guru Nanak Dev ਮਹਾਰਾਜ ਸੱਚੇ ਪਾਤਸ਼ਾਹ ਜੀ ਦੀ, ਜਿਸ ਵਿੱਚ ਆਪ ਜੀ ਸਰਵਣ ਕਰ ਚੁੱਕੇ ਹੋ ਕਿ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਮਸਾਣਾ ਵਿੱਚ ਬਾਹਰ ਜਾ ਬੈਠੇ ਨੇ, ਸੋ ਉੱਥੇ ਇਕਾਂਤ ਅਵਸਥਾ ਵਿੱਚ ਰਹਿ ਕੇ ਅਕਾਲ ਪੁਰਖ ਵਾਹਿਗੁਰੂ ਨਾਲ ਜੋ ਸੱਚਖੰਡ ਵਿੱਚੋਂ ਹੁਕਮ ਹੋਇਆ ਸੀ ਉਸ ਨੂੰ ਪਾਲਣਾ ਕਰਨ ਦੇ ਲਈ ਗੁਰੂ ਪਾਤਸ਼ਾਹ ਜੀ ਤਿਆਰੀ ਕਰ ਰਹੇ ਨੇ। ਸੋ ਇਸ ਨਾਲ ਜਿੱਥੇ ਇੱਧਰ ਰੂਹਾਨੀਅਤ ਦਾ ਸਫ਼ਰ ਆਰੰਭ ਹੋਣ ਵਾਲਾ ਹੈ, ਉੱਥੇ ਨਾਲ ਹੀ ਸੰਸਾਰਕ ਤੌਰ 'ਤੇ ਭਾਈ ਮੂਲਾ ਜੀ ਜੋ ਗੁਰੂ ਸਾਹਿਬ ਜੀ ਦੇ ਸਹੁਰਾ ਸਾਹਿਬ ਨੇ, ਉਹਨਾਂ ਨੂੰ ਗੁੱਸਾ ਆਉਣਾ ਸੁਭਾਵਿਕ ਸੀ ਕਿ ਮੇਰੀ ਸੁਪੁੱਤਰੀ ਕੀ ਖਾਏਗੀ ਜਦੋਂ ਗੁਰੂ ਸਾਹਿਬ ਜੀ ਘਰ ਹੀ ਨਾ ਰਹੇ। ਸੋ ਸੰਸਾਰਕ ਬਿਰਤੀ ਹੈ। ਸੋ ਨਾਲ ਸ਼ਾਮੇ ਪੰਡਤ ਨੂੰ ਲੈ ਕੇ ਗੁਰੂ ਪਾਤਸ਼ਾਹ ਜੀ ਦੇ ਕੋਲ ਆਏ ਸਮਝਾਉਣ ਲਈ, ਪਰ ਉਹ ਸ਼ਾਮਾ ਪੰਡਤ ਸੰਸਾਰ ਦਾ ਚਤੁਰ ਹੋਣ ਕਰਕੇ, ਸਿਆਣਾ ਹੋਣ ਕਰਕੇ ਬਥੇਰਾ ਸੰਸਾਰ ਦਾ ਗਿਆਨ ਦਿੱਤਾ, ਪਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਾਹਮਣੇ, ਉਹ ਰੂਹਾਨੀਅਤ ਦੇ ਗਿਆਨ ਦੇ ਸਾਹਮਣੇ ਉਹ ਸ਼ਾਮੇ ਪੰਡਤ ਦਾ ਸਾਰਾ ਗਿਆਨ ਫੇਲ ਹੋ ਗਿਆ। ਆਖਰ ਨੂੰ ਗੁਰੂ ਪਾਤਸ਼ਾਹ ਜੀ ਤੋਂ ਸਤਿਨਾਮ ਦਾ ਉਪਦੇਸ਼ ਲੈ ਕੇ ਸਿੱਖ ਬਣ ਗਿਆ ਸੱਚੇ ਪਾਤਸ਼ਾਹ ਜੀ ਦਾ। ਸੋ ਇਹ ਪ੍ਰਸੰਗ ਆਪ ਜੀ ਸਰਵਣ ਕਰ ਚੁੱਕੇ ਹੋ। ਜੋ ਅਗਲਾ ਪ੍ਰਸੰਗ ਆ ਰਿਹਾ ਹੈ ਉਹ ਗੁਰੂ ਪਾਤਸ਼ਾਹ ਜੀ ਦੇ ਸਾਹਿਬਜ਼ਾਦਾ ਲਖਮੀ ਦਾਸ ਜੀ ਦਾ ਜਨਮ ਤੇ ਨਾਲ ਹੀ ਕਾਜੀ ਨੂੰ ਉਪਦੇਸ਼, ਇਸ ਤਰ੍ਹਾਂ ਦੇ ਜੋ ਪ੍ਰਸੰਗ ਆ ਰਹੇ ਨੇ। ਭਾਈ ਬਾਲਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ ਇਹ ਆਪ ਜੀ ਨੂੰ ਸਰਵਣ ਕਰਾਉਂਦੇ ਹਾਂ। ਜੋ ਚੱਲ ਰਹੀ ਹੈ ਲੜੀਵਾਰ Katha Shri Guru Nanak Dev ਮਹਾਰਾਜ ਜੀ ਦੀ। ਗੁਰੂ ਪਾਤਸ਼ਾਹੀ ਦੀਵਾਨ ਸਜਿਆ ਹੋਇਆ ਹੈ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਉੱਚੀ ਜਗ੍ਹਾ 'ਤੇ ਬਿਰਾਜਮਾਨ ਨੇ, ਤਖਤ 'ਤੇ ਸੁਸ਼ੋਭਿਤ ਨੇ, ਤੇ ਨਾਲ ਧੰਨ ਬਾਬਾ ਬੁੱਢਾ ਜੀ ਉਹ ਵੀ ਆਸਣ ਵਿਛਾਇਆ ਉਸ 'ਤੇ ਬਿਰਾਜਮਾਨ ਨੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਉਹ ਵੀ ਆਸਣ 'ਤੇ ਬਿਰਾਜਮਾਨ ਨੇ। ਧੰਨ ਭਾਈ ਬਾਲਾ ਜੀ ਉਹ ਵੀ ਉੱਚੀ ਜਗ੍ਹਾ 'ਤੇ ਬਿਰਾਜਮਾਨ ਨੇ। ਤੇ ਨਾਲ ਹੀ ਮੁਖੀ ਸਿੱਖ ਭਾਈ ਪਾਰੋ ਜੀ, ਭਾਈ ਧਿੰਗਾ ਜੀ, ਭਾਈ ਜੁਲਕਾ ਜੀ, ਭਾਈ ਜੀਵਾ ਜੀ ਜੋ ਗੁਰੂ ਪਾਤਸ਼ਾਹੀ ਲੰਗਰ ਸਜਾਉਂਦੇ ਸਨ, ਸੋ ਉਹ ਵੀ ਸਜੇ ਹੋਏ ਹਨ। ਤੇ ਨਾਲ ਹੀ ਭਾਈ ਪੈੜਾ ਮੋਖਾ ਜੀ ਜੋ ਨਾਲ ਦੀ ਨਾਲ ਜਨਮ ਸਾਖੀ ਲਿਖਦੇ ਰਹੇ ਨੇ, ਲਿਖਣ ਵਾਸਤੇ ਤਿਆਰ ਹਨ। ਆਪਣੀ ਸਾਰੀ ਸਮੱਗਰੀ ਲੈ ਕੇ, ਕਾਗਜ਼ ਕਲਮ ਦਵਾਤ ਲੈ ਕੇ ਹਾਜ਼ਰ ਬੈਠੇ ਨੇ। ਸਾਹਮਣੇ ਸਿੱਖ ਸੰਗਤਾਂ ਜੋ ਬੇਅੰਤ ਗੁਰੂ ਪਾਤਸ਼ਾਹੀ ਚਰਨਾਂ ਵਿੱਚ ਬਿਰਾਜਮਾਨ ਨੇ।
ਮਾਤਾਵਾਂ, ਵੀਰ, ਬੱਚੇ, ਬਜ਼ੁਰਗ ਸਭ ਹਾਜ਼ਰ ਹਨ। ਤੇ ਧੰਨ ਭਾਈ ਬਾਲਾ ਜੀ ਨੇ ਹੱਥ ਬੰਨ੍ਹ ਕੇ ਸੱਚੇ ਪਾਤਸ਼ਾਹ ਜੀ ਤੋਂ ਆਗਿਆ ਮੰਗੀ ਕਿ ਗੁਰੂ ਪਾਤਸ਼ਾਹ ਜੀ, ਆਪ ਜੀ ਇਜਾਜ਼ਤ ਦੇਵੋ ਤਾਂ ਕਿ ਮੈਂ ਗੁਰੂ ਪਾਤਸ਼ਾਹ ਦੀ ਜਨਮ Katha ਆਰੰਭ ਕਰ ਸਕਾਂ। ਸੋ ਸਤਿਗੁਰੂ ਜੀ ਨੇ ਇਜਾਜ਼ਤ ਦਿੱਤੀ ਤੇ ਧੰਨ ਭਾਈ ਬਾਲਾ ਜੀ ਇਉਂ ਕਹਿਣ ਲੱਗੇ ਕਿ ਹੇ ਸਤਿਗੁਰੂ ਜੀ, ਭਾਈ ਮੂਲਾ ਜੀ ਘਰ ਆ ਗਏ ਤੇ ਕੁਝ ਕੁ ਦਿਨ ਪੁੱਤਰੀ ਪਾਸ ਰਹਿ ਕੇ ਆਪਣੇ ਪਿੰਡ ਤੁਰ ਗਏ। ਉੱਧਰ ਇਸ ਤਰ੍ਹਾਂ ਮਸਾਣਾ ਵਿੱਚ 3 ਮਹੀਨੇ ਗੁਜ਼ਰ ਗਏ ਤਾਂ ਲਖਮੀ ਦਾਸ ਜੀ ਦਾ ਜਨਮ ਹੋਇਆ। ਸਾਰੇ ਪਰਿਵਾਰ ਨੇ ਅਪਾਰ ਖੁਸ਼ੀ ਮਨਾਈ, ਪਰੰਤੂ ਗੁਰੂ ਜੀ ਇਹ ਖਬਰ ਸੁਣ ਕੇ ਮੜੀਆਂ ਮਸਾਣਾ ਵਿੱਚ ਹੀ ਬੈਠੇ ਰਹੇ, ਘਰੇ ਨਾ ਆਏ। ਹੇ ਸਤਿਗੁਰੂ ਜੀ, ਗੁਰੂ ਜੀ ਮਸਾਣਾ ਵਿੱਚ ਹੀ ਰਿਹਾ ਕਰਨ ਤੇ ਮੂੰਹੋਂ ਕਿਹਾ ਕਰਨ ਕਿ ਨਾ ਕੋਈ ਹਿੰਦੂ ਹੈ ਨਾ ਮੁਸਲਮਾਨ ਹੈ, ਸਭ ਨਾਮਧਾਰੀ ਝੂਠੇ ਹਨ। ਕਾਜੀ ਇਹ ਸੁਣ ਕੇ ਗੁਰੂ ਜੀ ਪਾਸ ਆਇਆ। ਜਦ ਕੋਲ ਬੈਠਾ ਤਾਂ ਗੁਰੂ ਜੀ ਨੇ ਫਿਰ ਉਸੇ ਤਰ੍ਹਾਂ ਹੀ ਕਿਹਾ ਕਿ ਨਾ ਕੋਈ ਹਿੰਦੂ ਹੈ ਨਾ ਮੁਸਲਮਾਨ ਹੈ। ਕਾਜੀ ਨੇ ਕਿਹਾ ਕਿ ਹਿੰਦੂ ਮੁਸਲਮਾਨ ਤਾਂ ਪ੍ਰਤੱਖ ਨਜ਼ਰੀ ਆਉਂਦੇ ਹਨ, ਤੁਹਾਡਾ ਕਿਹਾ ਕਿਸ ਤਰ੍ਹਾਂ ਮੰਨਿਆ ਜਾਵੇ? ਤਾਂ ਗੁਰੂ ਜੀ ਨੇ ਵਚਨ ਕੀਤਾ, ਸ਼ਲੋਕ ਮਹੱਲਾ ਪਹਿਲਾ। ਮੁਸਲਮਾਨ ਕਹਾਵਣ ਮੁਸ਼ਕਲ, ਜਾਂ ਹੋਏ ਤਾਂ ਮੁਸਲਮਾਨ ਕਹਾਵੈ। ਅਵਲ ਔਲ ਦੀਨ ਕਰ ਮਿੱਠਾ, ਮਸਕਲ ਮਾਨਾ ਮਾਲ ਮੁਸਾਵੈ। ਹੋਏ ਮੁਸਲਮ ਦੀਨ ਮੁਹਾਣੈ, ਮਰਨ ਜੀਵਨ ਕਾ ਭਰਮ ਚੁਕਾਵੈ। ਰੱਬ ਕੀ ਰਜਾਇ ਮੰਨੈ ਸਿਰ ਉੱਪਰ, ਕਰਤਾ ਮੰਨੈ ਆਪ ਗਵਾਵੈ। ਤਉ ਨਾਨਕ ਸਰਬ ਜੀਆਂ ਮਹਿ ਰਮਤ ਹੋਏ, ਤਾਂ ਮੁਸਲਮਾਨ ਕਹਾਵੈ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਹੇ ਕਾਜੀ ਜੀ, ਮੁਸਲਮਾਨ ਕਹਾਉਣਾ ਬੜਾ ਔਖਾ ਹੈ। ਜੇ ਸ਼ੁਭ ਗੁਣ ਹੋਣ ਤਾਂ ਪੈਗੰਬਰਾਂ ਦੇ ਬਚਨ ਮੰਨੇ, ਹੰਕਾਰ ਗਵਾਵੇ, ਧਨ ਵੰਡੇ, ਭਾਣਾ ਮੰਨੇ, ਦਇਆ ਕਰੇ, ਤਾਂ ਹੀ ਮੁਸਲਮਾਨ ਕਹਾ ਸਕਦਾ ਹੈ। ਕਾਜੀ ਨੇ ਕਿਹਾ, ਮਹਾਰਾਜ, ਅਸੀਂ ਮਸੀਤੇ ਜਾਂਦੇ ਹਾਂ, ਮੁਸੱਲਾ ਵਿਛਾ ਕੇ ਨਮਾਜ਼ਾਂ ਪੜ੍ਹਦੇ ਹਾਂ ਔਰ ਸੁੰਨਤ ਕਰਦੇ ਹਾਂ, ਰੋਜ਼ੇ ਰੱਖਦੇ ਹਾਂ, ਤਦ ਹੀ ਮੁਸਲਮਾਨ ਅਖਾਉਂਦੇ ਹਾਂ। ਤੁਸੀਂ ਕੀ ਕਰਦੇ ਹੋ? ਤਾਂ ਗੁਰੂ ਜੀ ਨੇ ਉਚਾਰਿਆ, ਮਿਹਰ ਮਸੀਤ ਸਿਦਕ ਮੁਸੱਲਾ, ਹੱਕ ਹਲਾਲ ਕੁਰਾਨ।
ਸ਼ਰਮ ਸੰਨਤ ਸੀਲ ਰੋਜਾ ਹੋ ਹੋ ਮੁਸਲਮਾਨ। ਕਰਨੀ ਕਾਬਾ ਸੱਚ ਪੀਰ, ਕਲਮਾ ਕਰਮ ਨਿਵਾਜ। ਤਸਬੀਹ ਤਿਸ ਭਾਵਸੀ, ਨਾਨਕ ਰਖੈ ਲਾਜ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿਣ ਲੱਗੇ ਕਿ ਹੇ ਕਾਜੀ ਜੀ, ਮਿਹਰ ਦੀ ਮਸੀਤ ਹੈ, ਸਿਦਕ ਦਾ ਮੁਸੱਲਾ ਹੈ, ਹੱਕ ਕਮਾਈ ਦਾ ਕੁਰਾਨ ਹੈ, ਸ਼ਰਮ ਸੁੰਨਤ ਸੀਲ ਦਾ ਸੁਬਾ ਰੋਜ਼ਾ, ਚੰਗੀ ਕਰਨੀ ਕਾਬਾ, ਸਚਾਈ ਪੀਰ, ਚੰਗੇ ਕਰਮ ਕਲਮਾ, ਰੱਬ ਦਾ ਹੁਕਮ ਮੰਨਣਾ ਤਸਬੀਹ ਹੈ। ਜੇ ਇਹ ਕੁਝ ਹੈਗਾ ਏ ਤਾਂ ਤੂੰ ਸੱਚਾ ਮੁਸਲਮਾਨ ਹੈ। ਕਾਜੀ ਕਿਹਾ, ਤਾਂ ਫਿਰ ਹਿੰਦੂ ਹੀ ਚੰਗੇ ਹੋਏ। ਗੁਰੂ ਜੀ ਉਚਾਰਿਆ, ਹਿੰਦੂ ਮੂਲੇ ਭੂਲੇ ਅਖੁੱਟੀ ਜਾਹੀ, ਨਾਰਦ ਕਹਿਆ ਸੇ ਪੂਜ ਕਰਾਹੀ। ਅੰਧੇ ਗੁੰਗੇ ਅੰਧ ਅੰਧਾਰ, ਪਾਥਰ ਲੇ ਪੂਜੇ ਮੁਗਧ ਗਵਾਰ। ਹੋਏ ਜੋ ਆਪ ਡੂਬੇ ਤੁਮ ਕਹਾਂ ਤਾਰਣਹਾਰ। ਭਾਵ ਹਿੰਦੂ ਵੀ ਭੁੱਲੇ ਹੋਏ ਉਲਟੇ ਜਾ ਰਹੇ ਹਨ। ਨਾਰਦ ਕਿਰਤ ਪੰਚ ਰਾਤਰ ਅਤੇ ਗ੍ਰੰਥਾਂ ਦੇ ਮਗਰ ਹੀ ਚੱਲਦੇ ਹਨ। ਅੰਨੇ ਗੁੰਗੇ ਹੋ ਕੇ ਪੱਥਰ ਪੂਜਾ ਕਰਦੇ ਹਨ। ਸੋ ਹੇ ਕਾਜੀ, ਹਿੰਦੂ ਤੇ ਮੁਸਲਮਾਨ ਦੋਵੇਂ ਹੀ ਆਪਣੇ ਕਰਮ ਧਰਮ ਨਹੀਂ ਕਰਦੇ। ਇਸ ਲਈ ਅਸੀਂ ਕਹਿੰਦੇ ਹਾਂ ਕਿ ਨਾ ਕੋਈ ਹਿੰਦੂ ਹੈ ਨਾ ਮੁਸਲਮਾਨ ਹੈ। ਇਹ ਸੁਣ ਕਾਜੀ ਸ਼ਰਮਿੰਦਾ ਹੋ ਕੇ ਘਰ ਚਲਾ ਗਿਆ। ਹੇ ਸਤਿਗੁਰੂ ਜੀ, ਇੱਥੇ ਮਸਾਣਾ ਵਿੱਚ ਗੁਰੂ ਜੀ ਦੇ ਪਾਸ ਇੱਕ ਗਰੀਬ ਨਾਮੀ ਸਿੱਖ ਜਿਹਦਾ ਨਾਮ ਭਗੀਰਥ ਹੈ ਹਾਜ਼ਰ ਰਿਹਾ ਕਰਦਾ ਸੀ। ਉਦੋਂ ਹੀ ਮਨਸੁਖ ਨੇ ਆ ਕੇ ਗੁਰੂ ਜੀ ਦੇ ਚਰਨ ਕਮਲਾਂ ਪਰ ਮੱਥਾ ਟੇਕਿਆ ਤੇ ਸੁੱਖ ਸਾਂਦ ਪੁੱਛ ਕੇ ਪ੍ਰਾਰਥਨਾ ਕੀਤੀ ਕਿ ਮਹਾਰਾਜ, ਮੈਂ ਸੰਗਲਾ ਦੀਪ ਵਪਾਰ ਕਰਨ ਜਾ ਰਿਹਾ ਹਾਂ, ਸੋ ਤੁਸੀਂ ਮੈਨੂੰ ਕੋਈ ਉਪਦੇਸ਼ ਕਰੋ ਜੋ ਮੈਂ ਲਿਖ ਕੇ ਆਪਣੇ ਪਾਸ ਰੱਖ ਛੱਡਾਂ ਤੇ ਰੋਜ਼ ਪੜ੍ਹਿਆ ਕਰਾਂ। ਤਾਂ ਗੁਰੂ ਜੀ ਨੇ ਨਾਮ ਮਹਿਮਾ ਤੇ ਭਗਤੀ ਵਡਿਆਈ ਦੇ ਬਚਨ ਉਚਾਰੇ, ਜਿਨ੍ਹਾਂ ਨੂੰ ਮਨਸੁਖ ਨੇ ਲਿਖ ਲਿੱਤਾ। ਤੇ ਗੁਰੂ ਜੀ ਕਿਹਾ, ਜਦ ਕੋਈ ਕਾਰਜ ਅਟਕ ਜਾਵੇ ਤਾਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਹਨਾਂ ਦਾ ਪਾਠ ਕਰੋ।
ਤਦ ਸਰਬ ਕਾਰਜ ਰਾਸ ਹੋਣਗੇ। ਔਰ ਜੋ ਹਰ ਰੋਜ਼ ਸਵੇਰੇ ਨਿਤਨੇਮ ਪਾਠ ਕਰਕੇ ਵਣਜ ਵਪਾਰ ਕਰੋਗੇ ਤਾਂ ਲਾਭ ਪ੍ਰਾਪਤ ਹੋਵੇਗਾ। ਇਹ ਸੁਣ ਕੇ ਮਨਸੁਖ ਜੀ ਮੱਥਾ ਟੇਕ ਕੇ ਵਿਦਿਆ ਹੋਏ। ਤਦ ਗੁਰੂ ਜੀ ਨੇ ਭਗੀਰਥੀਆਂ ਨੂੰ ਕਿਹਾ ਕਿ ਤੁਸੀਂ ਵੀ ਜਾਓ, ਘਰ ਜਾ ਕੇ ਨਾਮ ਜਪੋ। ਗੁਰੂ ਜੀ ਦੇ ਹੁਕਮ ਅਨੁਸਾਰ ਭਗੀਰਥੀਆ ਵੀ ਘਰ ਜਾ ਕੇ ਸਿਮਰਨ ਕਰਨ ਲੱਗਾ। ਇਹ ਸਤਿਗੁਰੂ ਜੀ, ਜਿਸ ਵੇਲੇ ਮੂਲੇ ਨੇ ਸੁਣਿਆ ਕਿ ਗੁਰੂ ਜੀ ਦਾ 760 ਰੁਪਇਆ ਅਮਾਨਤ ਪਿਆ ਹੈ, ਤਾਂ ਨਵਾਬ ਪਾਸੇ ਜਾ ਕੇ ਫਰਿਆਦ ਕੀਤੀ ਕਿ ਇਹ ਰੁਪਈਆ ਮੈਨੂੰ ਮਿਲਣਾ ਚਾਹੀਏ। ਤਾਂ ਨਵਾਬ ਨੇ ਪੁੱਛਿਆ, ਤੂੰ ਕੌਣ ਹੈ? ਤਾਂ ਭਾਈ ਮੂਲੇ ਨੇ ਕਿਹਾ ਕਿ ਮੈਂ ਤੁਹਾਡੇ ਮੋਦੀ ਦਾ ਸਹੁਰਾ ਹਾਂ। ਹਾਂ, ਨਵਾਬ ਨੇ ਕਿਹਾ ਕਿ ਕਹੋ ਕੀ ਕਹਿੰਦਾ ਹੈ? ਤਾਂ ਭਾਈ ਮੂਲੇ ਨੇ ਕਿਹਾ ਕਿ ਗੁਰੂ ਜੀ ਦਾ 760 ਰੁਪਈਆ ਵਾਧਾ ਨਿਕਲਿਆ ਹੈ, ਉਹ ਉਹਨਾਂ ਦੇ ਪੁੱਤਰ ਇਸਤਰੀ ਨੂੰ ਦੇ ਦਿਓ, ਕਿਉਂਕਿ ਉਹਨਾਂ ਦਾ ਹੱਕ ਹੈ। ਨਵਾਬ ਨੇ ਕਿਹਾ, ਗੁਰੂ ਜੀ ਨੇ ਕਿਹਾ ਹੈ ਕਿ ਫਕੀਰਾਂ ਨੂੰ ਖਵਾ ਦਿਓ, ਹੋਰ ਕਿਸੇ ਨੂੰ ਨਾ ਦੇਣਾ। ਭਾਈ ਮੂਲੇ ਨੇ ਕਿਹਾ, ਉਹ ਤਾਂ ਬਾਵਰਾ ਹੋ ਗਿਆ ਹੈ, ਉਸ ਨੂੰ ਤਾਂ ਹੁਣ ਕੋਈ ਸੁੱਧ ਹੀ ਨਹੀਂ ਰਹੀ, ਘਰ ਬਾਰ ਛੱਡ ਕੇ ਮੜ੍ਹੀਆਂ ਮਸਾਣਾਂ ਵਿੱਚ ਜਾ ਬੈਠਾ ਹੈ। ਨਵਾਬ ਸੋਚਾਂ ਵਿੱਚ ਪੈ ਗਿਆ ਕਿ ਕੀ ਕੀਤਾ ਜਾਵੇ। ਜੇ ਫਕੀਰਾਂ ਨੂੰ ਨਾ ਦਿਆਂ ਤਾਂ ਅਨਿਆਂ ਹੈ, ਇਨਸਾਫ ਨਹੀਂ ਹੈ, ਜੇ ਦਿਆਂ ਤਾਂ ਇਹ ਕਲਪਦਾ ਹੈ, ਫਿਰ ਇਹ ਭਾਈ ਮੂਲਾ ਨਾਰਾਜ਼ ਹੋ ਜਾਵੇਗਾ। ਤਾਂ ਪਾਸ ਬੈਠੇ ਯਾਰ ਖਾਂ ਵਜ਼ੀਰ ਨੇ ਕਿਹਾ ਕਿ ਜੇਕਰ ਗੁਰੂ ਜੀ ਬਾਵਰੇ ਹੋ ਗਏ ਹਨ, ਭੂਤ ਪ੍ਰੇਤ ਚੰਬੜ ਗਿਆ ਹੈ, ਤਾਂ ਸਭ ਤੋਂ ਪਹਿਲਾਂ ਸਹੀ ਕਰ ਲੈਣਾ ਚਾਹੀਦਾ ਹੈ, ਪਿੱਛੋਂ ਧਨ ਦੀ ਵੰਡ ਪਾ ਲੈਣੀ। ਨਵਾਬ ਨੇ ਕਿਹਾ, ਹਾਂ, ਇਹ ਗੱਲ ਠੀਕ ਹੈ। ਮੁੱਲਾ ਨੂੰ ਬੁਲਾ ਕੇ ਭਾਈ ਮੂਲੇ ਨਾਲ ਗੁਰੂ ਜੀ ਦਾ ਹਾਲ ਚਾਲ ਦੇਖਣ ਲਈ ਭੇਜਿਆ ਤੇ ਮੁੱਲਾ ਜੰਤਰ ਮੰਤਰ ਲਿਖ ਕੇ ਗੁਰੂ ਜੀ ਪਾਸ ਜਾ ਬੈਠਾ ਤੇ ਮੁੱਲਾ ਦਾ ਜਾਣਾ ਸੁਣ ਕੇ ਸਾਰੇ ਸ਼ਹਿਰ ਦੇ ਲੋਕੀ ਵੀ ਆ ਪਹੁੰਚੇ। ਗੁਰੂ ਜੀ ਮਸਾਣਾਂ ਵਿੱਚ ਬੈਠੇ ਆਪਣੇ ਧਿਆਨ ਵਿੱਚ ਸਮਾਧੀ ਲਾਏ ਹੋਏ ਸਥਿਤ ਸਨ, ਤਾਂ ਸਾਰੇ ਆਦਮੀ ਚਾਰੋਂ ਪਾਸੇ ਘੇਰਾ ਘੱਤ ਕੇ ਬਹਿ ਗਏ। ਮੁੱਲਾ ਨੇੜੇ ਹੋ ਕੇ ਮੰਤਰ ਪੜ੍ਹਦਾ ਰਿਹਾ, ਪਰ ਜਦ ਕੁਝ ਅਸਰ ਨਾ ਹੋਇਆ ਤਾਂ ਕੱਪੜੇ ਦੀ ਵੱਟੀ ਬਣਾ ਕੇ ਧੁਖਾ ਕੇ ਨੱਕ ਵਿੱਚ ਧੂੰਆਂ ਦਿੱਤਾ। ਗੁਰੂ ਜੀ ਦੀ ਉਸ ਵੇਲੇ ਸਮਾਧੀ ਖੁੱਲ੍ਹ ਗਈ। ਚਾਰੇ ਪਾਸੇ ਮੁੱਲਾ ਮੂਲਾ ਤੇ ਲੋਕਾਂ ਦੀ ਭੀੜ ਦੇਖ ਕੇ ਸਮਝ ਗਏ ਕਿ ਇਹਨਾਂ ਦੀ ਬੁੱਧੀ ਮਾਰੀ ਗਈ ਹੈ। ਤਦ ਇਹ ਪਰਥਾਏ ਗੁਰੂ ਪਾਤਸ਼ਾਹ ਜੀ ਨੇ ਉਚਾਰਿਆ, ਸ਼ਲੋਕ ਮਹੱਲਾ ਪਹਿਲਾ। ਖੇਤੀ ਜਿਨ ਕੀ ਉਜੜੀ ਖਲਵਾੜੇ ਕਿਆ ਥਾਉ, ਨਾਨਕ ਧਿਰਗ ਤਿਨਾਂ ਦਾ ਜੀਵਿਆ ਜੇ ਲਿਖ ਲਿਖ ਵੇਚੈ ਨਾਉ। ਅਰਥਾਤ ਜੋ ਪੰਡਿਤ ਜਾਂ ਮੁਲਾਣੇ ਰਕਮ ਮੁਕੱਰਰ ਕਰਕੇ ਮੰਤਰ ਲਿਖ ਕੇ ਦਿੰਦੇ ਹਨ, ਭਾਵ 1.25 ਰੁਪਏ ਦਾ ਜਪ, 2.5 ਰੁਪਏ ਦਾ ਜਪ ਵਗੈਰਾ, ਉਹਨਾਂ ਦਾ ਜਿਉਣਾ ਨਿਸ਼ਫਲ ਹੈ, ਕਿਉਂਕਿ ਉਹਨਾਂ ਦੇ ਸ਼ੁਭ ਕਰਮ ਰੂਪ ਖੇਤੀ ਨਸ਼ਟ ਹੋ ਜਾਂਦੀ ਹੈ। ਇਹ ਸੁਣ ਕੇ ਮੁੱਲਾ ਨੇ ਕਿਹਾ, ਲਓ ਭੂਤਨਾ ਬੋਲ ਪਿਆ ਜੇ। ਉੱਚੀ ਸਾਰੀ ਕਹਿਣ ਲੱਗਾ, ਆਪਣਾ ਨਾਮ ਦੱਸ, ਨਹੀਂ ਤਾਂ ਹੁਣੇ ਹੀ ਅੱਗ ਲਾ ਦਿਆਂਗਾ। ਤਾਂ ਗੁਰੂ ਜੀ ਨੇ ਉਚਾਰਿਆ, ਮਾਰੂ ਮਹੱਲਾ ਪਹਿਲਾ। ਕੋਈ ਆਖੈ ਭੂਤਨਾ, ਕੋਈ ਕਹੈ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਭਇਆ ਦੀਵਾਨਾ ਸ਼ਾਹ ਕਾ ਨਾਨਕ ਬਉਰਾਨਾ, ਆਪਣੇ ਸ਼ਾਹ ਬਿਨਾ ਅਵਰ ਨ ਜਾਣਾ। ਰਹਾਉ। ਤਾਂ ਦੀਵਾਨਾ ਜਾਣੀਐ ਜਾਂ ਭੈ ਦੀਵਾਨਾ ਹੋਏ, ਏਕੀ ਸਾਹਿਬ ਬਾਹਰ ਬਾਹਰਾ ਅਵਰ ਨ ਜਾਣੈ ਕੋਇ। ਤਉ ਦੀਵਾਨਾ ਜਾਣੀਐ ਜਾਂ ਏਕਾ ਕਾਰ ਕਮਾਏ, ਇਕ ਸਾਹਿਬ ਬਾਹਰੀ ਅਵਰ ਸਿਆਣਪ ਕਾਇ। ਤਉ ਦੀਵਾਨਾ ਜਾਣੀਐ ਜਾਂ ਸ਼ਹਿ ਧਰੇ ਪਿਆਰ, ਮੰਦਾ ਜਾਣੈ ਆਪ ਕੋ ਅਵਰ ਭਲਾ ਸੰਸਾਰ। ਗੁਰੂ ਪਾਤਸ਼ਾਹ ਜੀ ਨੇ ਆਖਿਆ ਕਿ ਕੋਈ ਭੂਤਨਾ, ਕੋਈ ਬੇਤਾਲ, ਕੋਈ ਆਦਮੀ ਆਖਦਾ ਹੈ, ਪਰ ਮੈਂ ਬਉਰਾ ਹਾਂ ਤਾਂ ਅਕਾਲ ਪੁਰਖ ਦਾ ਦੀਵਾਨਾ ਹਾਂ, ਉਸ ਤੋਂ ਬਿਨਾਂ ਹੋਰ ਕੁਝ ਨਹੀਂ ਜਾਣਦਾ। ਜੋ ਪਰਮੇਸ਼ਰ ਹੈ ਸੋ ਚੰਗਾ ਹੈ। ਮੈਂ ਆਪਣੇ ਆਪ ਨੂੰ ਮੰਦਾ ਜਾਣੇ, ਸਾਰੇ ਸੰਸਾਰ ਨੂੰ ਭਲਾ ਸਮਝ ਕੇ ਰੱਬ ਦੀ ਰਜ਼ਾ ਮੰਨੇ। ਜੋ ਲੋਕ ਪਰਮੇਸ਼ਰ ਦਾ ਨਾਮ ਤਿਆਗ ਕੇ ਵਿਸ਼ੇ ਪਰਾਇਣ ਹੋ ਕੇ ਮਾਇਆ ਵਾਸਤੇ ਭਟਕਦੇ ਫਿਰਦੇ ਤੇ ਦੂਜਿਆਂ ਨੂੰ ਦੁੱਖ ਦਿੰਦੇ ਹਨ, ਉਹ ਨਰਕਾਂ ਦੀ ਸਜ਼ਾ ਭੁਗਤਣਗੇ। ਜਦੋਂ ਇਸ ਪ੍ਰਕਾਰ ਦੀਆਂ ਸਿੱਖਿਆ ਭਰੀਆਂ ਗੱਲਾਂ ਗੁਰੂ ਜੀ ਨੇ ਕੀਤੀਆਂ ਤਾਂ ਸਾਰੇ ਲੋਕ ਮੁਲਾਣੇ ਨੂੰ ਕਹਿਣ ਲੱਗੇ, ਤੂੰ ਗੁਰੂ ਜੀ ਦੀ ਬੜੀ ਬੇਅਦਬੀ ਕੀਤੀ ਹੈ, ਤੇਰੇ ਲਈ ਇਹ ਚੰਗਾ ਨਹੀਂ, ਠੀਕ ਨਹੀਂ, ਬਹੁਤ ਮਾੜਾ ਕੀਤਾ ਹੈ। ਮੁੱਲਾ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਮੈਨੂੰ ਤੁਹਾਡਾ ਪਤਾ ਨਹੀਂ ਸੀ, ਮੇਰੇ ਗੁਨਾਹ ਬਖਸ਼ੋ।
ਇਹ ਕਹਿ ਕੇ ਉਹਨਾਂ ਤੋਂ ਉਹ ਚਰਨਾਂ 'ਤੇ ਢਹਿ ਪਿਆ ਅਤੇ ਗੁਰੂ ਜੀ ਨੇ ਕਿਰਪਾ ਦ੍ਰਿਸ਼ਟੀ ਕਰਕੇ ਉਸ ਦਾ ਨਿਕੰਮਾਪਣ, ਭੂਤਨਿਆਂ ਦਾ ਵਹਿਮ ਤੋੜ ਕੇ ਅਤੇ ਸ਼ਾਂਤ ਕੀਤਾ। ਮੁਲਾਣਾ ਨਵਾਬ ਪਾਸ ਜਾ ਕੇ ਕਹਿਣ ਲੱਗਾ, ਜੀ ਉਹ ਤਾਂ ਬੜਾ ਅਕਲਮੰਦ ਅਤੇ ਪੀਰਾਂ ਦਾ ਪੀਰ ਹੈ। ਨਵਾਬ ਨੇ ਵਿਚਾਰਿਆ ਕਿ ਹੁਣ ਕੀ ਕੀਤਾ ਜਾਵੇ, ਤਾਂ ਸੋਚ ਸਮਝ ਕੇ ਜੈ ਰਾਮ ਜੀ ਨੂੰ ਬੁਲਾ ਕੇ ਪੁੱਛਿਆ ਕਿ ਗੁਰੂ ਜੀ ਦਾ ਵਧਿਆ ਰੁਪਇਆ ਕਿਸ ਨੂੰ ਦੇਈਏ? ਜੈ ਰਾਮ ਜੀ ਚੁੱਪ ਕਰ ਰਹੇ ਅਤੇ ਕੋਈ ਸਲਾਹ ਨਾ ਦਿੱਤੀ, ਕਿਉਂਕਿ ਉਹਨਾਂ ਨੂੰ ਦੋ ਪਾਸੀ ਮੁਸ਼ਕਲ ਸੀ। ਨਵਾਬ ਨੇ ਫਿਰ ਪੁੱਛਿਆ, ਜੈ ਰਾਮ ਜੀ ਦੱਸੋ ਕੀ ਕੀਤਾ ਜਾਵੇ? ਤਾਂ ਜੈ ਰਾਮ ਜੀ ਨੇ ਕਿਹਾ, ਜੀ ਇੱਥੇ ਹੀ ਹਨ, ਉਹਨਾਂ ਨੂੰ ਪੁੱਛ ਲਵੋ। ਤਾਂ ਨਵਾਬ ਨੇ ਆਪਣਾ ਨੌਕਰ ਭੇਜਿਆ ਅਤੇ ਗੁਰੂ ਜੀ ਨੂੰ ਬੁਲਾ ਭੇਜਿਆ। ਨੌਕਰ ਨੇ ਜਾ ਕੇ ਨਵਾਬ ਦਾ ਸੁਨੇਹਾ ਦਿੱਤਾ ਤਾਂ ਗੁਰੂ ਜੀ ਨੇ ਕਿਹਾ ਕਿ ਹੁਣ ਅਸੀਂ ਉਹਨਾਂ ਦੇ ਨੌਕਰ ਨਹੀਂ, ਜਦ ਨੌਕਰ ਸਾਂ ਤਦ ਬੁਲਾਏ ਜਾਂਦੇ ਸਨ, ਹੁਣ ਸਾਡਾ ਕੋਈ ਵਾਸਤਾ ਨਹੀਂ। ਨੌਕਰ ਨੇ ਇੰਨ ਬਿੰਨ ਇਹੋ ਕੁਝ ਜਾ ਕੇ ਨਵਾਬ ਨੂੰ ਕਿਹਾ। ਨਵਾਬ ਨੇ ਦੂਜੀ ਵਾਰ ਫਿਰ ਭੇਜਿਆ ਅਤੇ ਨੌਕਰ ਨੇ ਜਾ ਕੇ ਗੁਰੂ ਜੀ ਨੂੰ ਕਿਹਾ ਕਿ ਮਹਾਰਾਜ ਤੁਹਾਡਾ ਦਰਸ਼ਨ ਕਰਨਾ ਚਾਹੁੰਦੇ ਹਨ, ਇਸ ਵੇਲੇ ਇੱਥੋਂ ਦੇ ਹਾਕਮ ਹਨ, ਤੁਹਾਨੂੰ ਚੱਲਣਾ ਚਾਹੀਏ। ਗੁਰੂ ਜੀ ਇਹ ਸੁਣ ਕੇ ਅਰਜ਼ ਨੂੰ, ਬੇਨਤੀ ਨੂੰ ਤਾਂ ਉਹਨਾਂ ਦੇ ਨਾਲ ਆ ਗਏ ਅਤੇ ਨਵਾਬ ਸਾਹਮਣੇ ਜਾ ਕੇ ਬਗੈਰ ਕਿਸੇ ਅਦਬ ਦੇ ਅਤੇ ਖੜ੍ਹੇ ਹੋ ਗਏ। ਨਵਾਬ ਨੂੰ ਗੁੱਸਾ ਚੜ੍ਹ ਗਿਆ ਅਤੇ ਕਹਿਣ ਲੱਗਾ ਕਿ ਮੇਰੇ ਸੱਦਿਆਂ ਪਹਿਲੀ ਵਾਰ ਕਿਉਂ ਨਹੀਂ ਆਏ? ਪਹਿਲੇ ਤਾਂ ਝਟਪਟ ਹੀ ਆ ਜਾਂਦੇ ਸੋ। ਗੁਰੂ ਜੀ ਨੇ ਕਿਹਾ, ਪਹਿਲੇ ਅਸੀਂ ਤੁਹਾਡੇ ਨੌਕਰ ਸਾਂ ਅਤੇ ਹੁਣ ਅਸੀਂ ਉਸ ਨਿਰੰਕਾਰ ਕਰਤਾਰ ਦੇ ਨੌਕਰ ਹਾਂ, ਸੋ ਉਸੇ ਦੇ ਹੁਕਮ ਵਿੱਚ ਹੀ ਰਹਿੰਦੇ ਹਾਂ। ਨਵਾਬ ਨੇ ਐਸੇ ਨਿਰਭੈ ਬਚਨ ਸੁਣ ਕੇ ਵਿਚਾਰਿਆ ਕਿ ਇਹੋ ਜਿਹੇ ਨੂੰ ਆਪਣੇ ਦੀਨ ਵਿੱਚ ਜ਼ਰੂਰ ਲਿਆਉਣਾ ਚਾਹੀਦਾ ਹੈ। ਇਹ ਸੋਚ ਕੇ ਗੁਰੂ ਜੀ ਨੇ ਕਿਹਾ ਕਿ ਤੁਸੀਂ ਤਾਂ ਹਿੰਦੂ ਔਰ ਤੁਰਕਾਂ ਦੋਹਾਂ ਨੂੰ ਇੱਕੋ ਜਿਹਾ ਹੀ ਕਹਿੰਦੇ ਹੋ, ਸੋ ਅੱਜ ਮੇਰੇ ਨਾਲ ਮਸੀਤ ਵਿੱਚ ਚੱਲ ਕੇ ਮੇਰੇ ਵਾਂਗੂ ਹੀ ਰੱਬ ਦੀ ਬੰਦਗੀ ਕਰੋ। ਗੁਰੂ ਜੀ ਨੇ ਕਿਹਾ, ਬਹੁਤ ਅੱਛਾ, ਜਿੱਥੇ ਜੀ ਕਰੇ ਚਲੋ, ਅਸੀਂ ਤਿਆਰ ਹਾਂ। ਇਹ ਕਹਿ ਕੇ ਨਵਾਬ ਦੇ ਨਾਲ ਮਸੀਤ ਵੱਲ ਤੁਰ ਪਏ। ਸਾਰੇ ਨਗਰ ਵਿੱਚ ਇਹ ਖਬਰ ਫੈਲ ਗਈ ਅਤੇ ਘਰ ਘਰ ਵਿਚਾਰਾਂ ਹੋਣ ਲੱਗ ਪਈਆਂ ਕਿ ਇਹ ਗੱਲ ਬੜੀ ਅਯੋਗ ਹੋਣ ਲੱਗੀ ਹੈ, ਅੱਗੇ ਕਦੇ ਐਸਾ ਨਹੀਂ ਹੋਇਆ। ਚੌ ਵਰਨਾਂ ਦੇ ਲੋਕ ਦੇਖਣ ਲਈ ਪਿੱਛੇ ਪਿੱਛੇ ਤੁਰ ਪਏ ਔਰ ਤੁਰਕ ਰਾਜੇ ਤੋਂ ਡਰਦਾ ਡਰਦਾ ਮਾਰਿਆ ਕੋਈ ਕੁਝ ਬਿਰਕ ਨਾ ਸਕੇ। ਜੈ ਰਾਮ ਜੀ ਇਸ ਖੋਟੀ ਚਾਲ ਨੂੰ ਦੇਖ ਕੇ ਬੜੇ ਦੁਖੀ ਹੋਏ, ਕਹਿਣ ਲੱਗੇ, ਅਸੀਂ ਜੋ ਕੁਝ ਸੋਚਦੇ ਸਾਂ ਬਣ ਗਿਆ ਹੈ। ਲੈਣ ਆਏ ਧਨ ਉਲਟ ਗਿਆ ਮਨ, ਕਾਲੂ ਜੀ ਨੂੰ ਕੀ ਉੱਤਰ ਦਿਆਂਗਾ। ਇਸ ਪ੍ਰਕਾਰ ਦੀਆਂ ਸੋਚਾਂ ਸੋਚਦੇ ਘਰ ਚਲੇ ਗਏ ਤੇ ਨੀਵੀਂ ਧੌਣ ਪਾ ਕੇ ਬੈਠ ਗਏ। ਬੇਬੇ ਨਾਨਕੀ ਜੀ ਨੇ ਉਦਾਸ ਦੇਖ ਕੇ ਪੁੱਛਿਆ, ਕੀ ਕਾਰਨ ਹੈ ਜੋ ਚਿੰਤਾਵਾਨ ਹੋਏ ਬੈਠੇ ਹੋ? ਤਾਂ ਭਾਈਆ ਜੈ ਰਾਮ ਜੀ ਨੇ ਕਿਹਾ ਕਿ ਜਿੱਥੇ ਕਿੱਥੇ ਬਦਨਾਮੀ ਹੋ ਰਹੀ ਹੈ ਕਿ ਤੁਹਾਡਾ ਭਰਾ ਨਵਾਬ ਨਾਲ ਮਸੀਤ ਵਿੱਚ ਨਮਾਜ਼ ਪੜ੍ਹਨ ਗਿਆ ਹੈ, ਸੋ ਮੈਂ ਸੋਚ ਰਿਹਾ ਹਾਂ ਕਿ ਕੀ ਉਪਾਅ ਕੀਤਾ ਜਾਵੇ। ਬੇਬੇ ਨਾਨਕੀ ਜੀ ਨੇ ਕਿਹਾ, ਕੁਝ ਚਿੰਤਾ ਨਾ ਕਰੋ, ਐਸਾ ਕੌਣ ਸ਼ਖਸ ਹੈ ਜੋ ਮੇਰੇ ਭਰਾਤਾ ਨੂੰ ਭਰਮਾ ਲਵੇ? ਜਦ ਦੇਵੀ ਦੈਂਤ ਯਮ ਇੰਦਰ ਪੌਣ ਪਾਣੀ ਆਗਿਆਕਾਰੀ ਹਨ, ਤਾਂ ਆਦਮੀ ਵਿਚਾਰਾ ਕੀ ਹੈ ਜੋ ਟੇਢੀ ਨਿਗਾਹ ਨਾਲ ਦੇਖ ਸਕੇ? ਜੇ ਧੀਰਜ ਨਹੀਂ ਆਉਂਦੀ ਤਾਂ ਪੁਰੋਹਿਤ ਭੇਜ ਕੇ ਪਤਾ ਮੰਗਵਾ ਲਓ ਕਿ ਕੀ ਹੁੰਦਾ ਹੈ। ਤਾਂ ਨਿੱਧੇ ਬ੍ਰਾਹਮਣ ਨੂੰ ਭਾਈਆ ਜੈ ਰਾਮ ਜੀ ਨੇ ਕਿਹਾ ਕਿ ਮਸੀਤੇ ਜਾ ਕੇ ਪਤਾ ਲਿਆਓ ਕਿ ਉੱਥੇ ਕੀ ਹੁੰਦਾ ਹੈ। ਤਾਂ ਉਹ ਫੌਰਨ ਹੀ ਭੀੜ ਚੀਰ ਕੇ ਮਸੀਤ ਵਿੱਚ ਜਾ ਬੈਠਾ। ਸੋ ਉੱਥੇ ਚੱਲ ਕੇ ਨਿੱਧਾ ਬ੍ਰਾਹਮਣ ਕੀ ਦੇਖਦਾ ਹੈ, ਮਸੀਤ ਵਿੱਚ ਕੀ ਵਾਪਰਦਾ ਹੈ, ਇਹ ਸਾਰਾ ਕੁਝ ਭਾਈ ਬਾਲਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਮੈਂ ਆਪ ਜੀ ਨੂੰ ਕੱਲ੍ਹ ਦੇ ਪ੍ਰਸੰਗ ਵਿੱਚ ਸੁਣਾਵਾਂਗਾ ਕਿ ਕਿਵੇਂ ਗੁਰੂ ਪਾਤਸ਼ਾਹ ਜੀ ਉੱਥੇ ਮਸੀਤ ਵਿੱਚ ਗਏ, ਕੀ ਉੱਥੇ ਵਾਪਰਿਆ, ਕੀ ਕਾਂਡ ਸਾਰਾ ਹੋਇਆ, ਉਹ ਮੈਂ ਆਪ ਜੀ ਨੂੰ ਕੱਲ੍ਹ ਦੇ ਪ੍ਰਸੰਗ ਸਰਵਣ ਕਰਾਵਾਂਗਾ। ਭੁੱਲਾਂ ਚੁੱਕਾਂ ਦੀ ਖਿਮਾ, ਅਤੇ ਨਾਲ ਆਪਾਂ ਵੀ ਖਿਮਾ ਮੰਗਦੇ ਹਾਂ ਕਿ ਸੱਚੇ ਪਾਤਸ਼ਾਹ ਜੀ, ਜੋ ਭਾਈ ਬਾਲਾ ਜੀ ਸਿੱਖ ਸੰਗਤਾਂ ਨੂੰ ਸਰਵਣ ਕਰਾ ਰਹੇ ਨੇ, ਸਾਡੇ ਵੀ ਮਨ ਵਿੱਚ ਵਸੇ। ਬਣੇ ਰਹੋ ਚੈਨਲ ਦੇ ਨਾਲ ਤਾਂ ਕਿ ਜੋ ਗੁਰੂ ਪਾਤਸ਼ਾਹੀ ਜਨਮ Katha ਲੜੀਵਾਰ ਚੱਲ ਰਹੀ ਹੈ ਆਪਾਂ ਸਰਵਣ ਕਰੀਏ, ਹਿਰਦੇ ਵਿੱਚ ਵਸਾਈਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।